ਯਾਰ ਜਿਹੜੀ ਰੋਡ ਤੇ ਕਹਿੰਦਾ ਦੋ ਦਿਨਾਂ ਬਾਅਦ ਪਹਿਲੋ ਪਹਿਲੀ ਫਿਕਰ ਦਾ ਦੋਹਾਂ ਦਿਨਾਂ ਬਾਅਦ ਲੋਡ ਪੈਣੀ ਦਰਗਾ ਕੋਈ ਕਹਿੰਦੀ ਸੁਣਾਈ ਜਾ ਨਹੀਂ ਕੋਈ ਨਹੀਂ ਨਿਕਲੀ ਮੇਰੀ ਗੱਲ ਤਾਂ ਛੱਡੋ ਜੀ ਮੈਂ ਚੱਲ ਚੱਲ ਨਹੀਂ ਚੱਲ 15 ਮਿੰਟ ਲੱਗੇ ਜੀ 15 ਮਿੰਟ ਕੋਈ ਨਾ ਕਰਦੀ ਕਰਦੇ 15 ਮਿੰਟ ਤਾੜੇ ਮੰਗ ਰੱਖੇ ਹਾਂ ਤੁਹਾਨੂੰ ਉੱਥੇ ਇੱਕ ਵਾਰ 15 ਮਿੰਟ ਰਿਪੋਰਟੇਸ਼ਨ ਕਰਕੇ ਇੱਧਰ ਜੇ ਲੱਭਾ ਨਹੀਂ ਦਾਣਾ ਕਿੰਨੋਂ ਕੋਈ ਬਾਹਰ ਦੱਸ ਵੱਡੇ ਮਾਲਕ ਦੇ ਪੁੱਤ ਬਣਾ ਦੱਸ ਮੇਰਾ ਖਿਆਲ 75 ਸਾਲਾਂ ਚ ਜਿਹੜੀ ਗਵਰਨਮੈਂਟ ਬਦਲਾਵ ਦੇ ਨਾਰੇ ਤੇ ਆਈ ਸੀ ਕਿ ਅਸੀਂ ਚੰਗੀਆਂ ਪ੍ਰੈਕਟਿਸਿਜ਼ ਪਾਰਲੀਮੈਂਟ ਇੱਥੇ ਪੰਜਾਬ ਵਿੱਚ ਲੈ ਕੇ ਆਵਾਂਗੇ ਮੈਂ ਸਮਝਦਾ ਕਿ ਸਾਰਾ ਉਹ ਵੱਧ ਜੇ ਗਦਰ ਕਿਸੇ ਗਰਮ ਵਿੱਚ ਮਚਿਆ ਤੇ ਉਹ ਇਸ ਪ੍ਰੈਜ਼ੈਂਟ ਸਰਕਾਰ ਦੇ ਵਿੱਚ ਡੈਮੋਕ੍ਰੇਸੀ ਨੂੰ ਲੋਕ ਰਾਜ ਨੂੰ ਜਿਹੜਾ ਸਾਰਾ ਉਹ ਮੁੱਢਲਾ ਉਹਦੇ ਵਿੱਚ ਕੇਂਦਰ ਹੈ ਉਹ ਹੈ ਪੰਚਾਇਤੀਆਂ ਲੈ ਕੇ 70% ਦੀ ਪੰਜਾਬ ਪਿੰਡਾਂ ਵਿੱਚ ਵਸਦਾ ਮੈਂ ਸਮਝਦਾ ਭਗਵੰਤ ਮਾਨ ਨੇ ਤੇ ਦੀ ਟੀਮ ਨੇ ਵੱਡਾ ਇੱਕ ਪਾਪ ਕੀਤਾ ਬਹੁਤ ਵੱਡਾ ਮੈਂ ਪਾਪ ਗਿਣਨਾ ਇਸ ਗੱਲ ਨੂੰ ਕਿ ਤੁਸੀਂ ਪਹਿਲੀ ਗੱਲ ਤੇ ਇਲੈਕਸ਼ਨ ਕਰਾਉਂਦਾ ਤੁਹਾਡਾ ਮਤਲਬ ਯਾਨੀ ਕਹਿੰਦਾ ਮਤਲਬ ਕਿ ਤੁਹਾਡੀ ਆਪਣੀ ਨੀਅਤ ਹੈ ਨਹੀਂ ਸੌਰੀ ਕਹਿੰਦਾ ਮਤਲਬ ਸੀ ਕਿ ਤੁਹਾਡੀ ਨੀਅਤ ਹੈ ਨਹੀਂ ਸੀ ਆਨਰੇਬਲ ਹਾਈ ਕੋਰਟ ਦੀ ਡਾਇਰੈਕਸ਼ਨਸ ਤੇ ਤੁਹਾਨੂੰ ਇਹ ਮਜਬੂਰੀ ਨਾ ਕਰਾਣੀ ਆ ਪਈ ਫੇਰ ਫਲੋਰ ਆਫ ਦੀ ਹਾਊਸ ਤੇ ਜਦੋਂ ਸੈਸ਼ਨ ਚੱਲ ਰਿਹਾ ਸੀ ਸਾਧ ਰਿਪਲ ਰਜਿੰਦਰ ਸਿੰਘ ਬਾਜਵਾ ਜੀ ਨੇ ਉੱਠ ਕੇ ਬਕਾਇਦਾ ਤਰ ਭਗਵੰਤ ਮਾਨ ਨੂੰ ਇਹ ਸਵਾਲ ਕੀਤਾ ਮਾਨ ਸਾਹਿਬ ਪੰਚਾਇਤ ਦੀਆਂ ਲੇਖਣਾ ਤੁਸੀਂ ਕਰਨ ਲੱਗੇ ਹੋ ਕੀ ਅਸੀਂ ਆਸ ਰੱਖੀ ਹੈ ਕਿ ਲੋਕਾਂ ਨੂੰ ਤੁਸੀਂ ਇਲੈਕਸ਼ਨ ਲੜਨਦੋਗੇ ਫ੍ਰੀ ਐਂਡ ਫੇਅਰ ਉੱਥੇ ਭਗਵੰਤ ਮਾਨ ਨੇ ਅਸ਼ੋਰਸ ਦਿੱਤੀ ਫਲੋਰ ਤੇ ਕਿ ਤੁਸੀਂ ਬਿਲਕੁਲ ਫਿਕਰ ਨਾ ਕਰੋ ਕਿਸੇ ਨੂੰ ਵੀ ਰੋਕਿਆ ਨਹੀਂ ਜਾਏਗਾ ਤੋਂ ਮੈਨੂੰ ਅੱਜ ਰੰਧਾਵਾ ਸਾਹਿਬ ਸਾਡੇ ਨਾਲ ਨੇ ਮੈਂਬਰ ਪਾਰਲੀਮੈਂਟ ਸਾਡੇ ਬਾਜੋ ਸਾਹਿਬ ਨਾਲ ਨੇ ਜਿਹੜੇ ਪੰਚਾਇਤ ਤੇ ਖੁਦ ਮਿਨਿਸਟਰ ਰਹੇ ਨੇ 5 ਸਾਲ ਪੜਾਜੀ ਸਾਡੇ ਨਾਲ ਨੇ ਜਿਹੜੇ ਸਾਡੇ ਐਮਐਲਏ ਨੇ ਗੁਰਦਾਸਪੁਰ ਦੇ ਸਾਨੂੰ ਬਹੁਤ ਅਫਸੋਸ ਨਾਲ ਕਿਹਾ ਦੋ ਦਿਨ ਹੋ ਗਏ ਨੇ ਸਾਰੇ ਐਮਐਲਏਜ਼ ਨੂੰ ਆਪਣੇ ਆਪਣੇ ਹਲਕਿਆਂ ਦੇ ਵਿੱਚ ਪੂਚ ਉਥੇ ਬਲਾਕਸ ਤੇ ਜਾਂਦੇ ਪਹਿਲੀ ਗੱਲ ਤੇ ਮжоਰਿਟੀ ਸੈਕਟਰੀ ਜਿਹੜਾ ਮੈਂ ਸਮਝਣਾ ਜੂਨੀਅਰ ਮੋਸਟ ਆਫੀਸਰ ਉਹ ਬੰਦਾ ਅਵੇਲੇਬਲੀ ਕੋਈ ਨਹੀਂ ਹੋ ਰਿਹਾ ਟੈਲੀਫੋਨ ਆਫ ਕਰਤੇ ਨੇ ਜਦੋਂ ਕਿਤੇ ਗਲਤੀ ਨਾ ਕੋ ਮਿਲ ਜਾਂਦਾ ਉਹ ਦੱਸ ਦਿੰਦੇ ਕਿ ਜੀ ਸਾਡੇ ਤੇ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਬੀਡੀਪੀਓਜ਼ ਦਾ BDPO ਕਹਿ ਦਿੰਦਾ ਮੇਰੇ ਤੇ DDPO ਦਾ DDPO ਨੂੰ ਪੁੱਛੀਦਾ ਉਹ ਕਹਿੰਦਾ ਮੇਰੇ ਕੋਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਹੁਣ ਵੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਕੋ ਹੋ ਕੇ ਆਇਆ ਦੋ ਘੰਟੇ ਬੈਠ ਕੇ ਆਏ ਕੋਈ ਕਿਸੇ ਕਿਸਮ ਦੀ ਅਸ਼ੋਰੈਂਸ ਜਿਹੜੀ ਲੈਪ ਸਰਫੇ ਜ਼ਰੂਰ ਹੈ ਜ਼ੁਬਾਨੀ ਕਿ ਬਿਲਕੁਲ ਜੀ ਤੁਸੀਂ ਫਿਕਰ ਹੀ ਨਾ ਕਰੋ ਜੀ ਕੰਪਲੀਟ ਦਿਨ ਵੇਸਟ ਕਰ ਦਿੱਤੇ ਕਿ ਅੱਜ ਦਾ ਦਿਨ 2 ਵਜ ਗਏ ਨੇ ਆਲਮੋਸਟ ਦਿਨ ਹੀ ਟੱਪ ਗਿਆ ਤੇ ਦੋ ਛੁੱਟੀਆਂ ਨੇ ਤੇ ਹੁਣ ਕੱਲੀ 4 ਤਰੀਕ ਤੋ ਮੈਂ ਸਮਝਦਾ ਸਾਡੀ ਜੋ ਜੋ ਸਾਨੂੰ ਨਜ਼ਰ ਆਉਂਦਾ ਹੈ ਪੋਲਿਟਿਕਲ ਤਜਰਬੇ ਤੋਂ ਕਿ ਇਹਨਾਂ ਦੀ ਨੀਅਤ ਕਿਉਂਕਿ ਆਪ ਦੀ ਆਪਣੀ ਗਰਾਊਂਡ ਥੱਲੋਂ ਖਿਸਕ ਚੁੱਕੀ ਹੈ ਇਹਨਾਂ ਵੱਲੋਂ ਕੋਈ ਬੰਦੇ ਇਲੈਕਸ਼ਨ ਵੀ ਨਹੀਂ ਲੜਨਾ ਚਾਹੁੰਦੇ ਨਹੀਂ ਤੇ ਹਮੇਸ਼ਾ ਸਰਕਾਰਾਂ ਦਾ ਇਹਨਾਂ ਪ੍ਰਭਾਵ ਹੁੰਦਾ ਹੈ ਕਿ ਆਪੋਜੀਸ਼ਨ ਨੂੰ ਕੈਂਡੀਡੇਟ ਲੱਭਣੇ ਮੁਸ਼ਕਿਲ ਹੁੰਦੇ ਨੇ ਇੱਥੇ ਸਾਡੇ ਕੋਲ ਕੈਂਡੀਡੇਟ ਇੱਕ ਇੱਕ ਪਿੰਡ ਤੋਂ ਦੋ ਦੋ ਤਿੰਨ ਤਿੰਨ ਨੇ ਇਹਨਾਂ ਕੋਲ ਬੰਦਾ ਕੋਈ ਨਹੀਂ ਇਹਨਾਂ ਦੇ ਐਮਐਲਏ ਮੇਰੀ ਇਹ ਵੀ ਗੱਲ ਇੱਕ ਚੰਗੀ ਤਰ੍ਹਾਂ ਸੁਣ ਲਓ ਪਹਿਲੀ ਗੱਲ ਤੇ ਇਹਨਾਂ ਦੇ ਐਮਐਲਏ ਕੋਈ ਇਕੱਤਰ ਇੱਕ ਐਮਐਲਏ ਨਾਲ ਦਾ ਇਹੋ ਜਿਹਾ ਜਿਹਨੇ ਪੰਜ ਸੱਤ ਸੈਕਟਰੀ ਪਿਛਲੇ ਚਾਰ ਦਿਨਾਂ ਦਾ ਘਰ ਹੀ ਸੁਆਏ ਉਹਨਾਂ ਨੂੰ ਬਕਾਇਦਾ ਤੌਰ ਜਿਸ ਤਾਂ ਚੁੱਕ ਕੇ ਕਿਸੇ ਨੂੰ ਆਪਣੀ ਹਿਫਾਜ਼ਤ ਤੇ ਰੱਖ ਲਈ ਬਾਕੀਆਂ ਨੇ ਦੁਕਾਨ ਖੋਲ੍ਹ ਲਈ ਕਿ ਮੇਰਾ ਓਪਨ ਚਾਰਜ ਹੈ ਕਰੋੜਾਂ ਰੁਪਏ ਕਰੋੜਾਂ ਰੁਪਏ ਚੇਂਜ ਦੇ ਆ ਚੇਂਜਿੰਗ ਹੈਂਡਸ ਪਹਿਲੇ ਤੇ ਜਿੱਥੇ ਰੈਜ਼ਰਵੇਸ਼ਨ ਹੋਈਆਂ ਉਹਨਾਂ ਕੋ ਪੈਸੇ ਲੈ ਗਏ ਨੇ ਮੈਂ ਸਾਰੇ ਅਸੈਂਬਲੀ ਹਲਕੇ ਗੁਰਦਾਸਪੁਰ ਦੀ ਗੱਲ ਕਰ ਰਿਹਾ ਕੋਈ ਇੱਕ ਨੂੰ ਨਹੀਂ ਛੱਡ ਰਿਹਾ ਰੈਜ਼ਰਵੇਸ਼ਨ ਕਰਨ ਦੇ ਪੈਸੇ ਫਿਰ ਰੈਜ਼ਰਵੇਸ਼ਨ ਰੋਕਣ ਦੇ ਪੈਸੇ ਤਿੰਨ ਤਨ ਬੰਦਿਆਂ ਕੋ ਇੱਕ ਇੱਕ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਹਾਰੇ ਤੇ ਜਿੱਤੇ ਨੇ ਜਿੱਤੇ ਆ ਤਾਂ ਕੋਈ ਇੱਕ ਅਦਾ ਹੀ ਐ ਪਰ ਜਿੱਥੇ ਵੀ ਕਿਤੇ ਕੋਈ ਜਿੱਤਿਆ ਵੀ ਐ ਇਹਨਾਂ ਨੇ ਦੁਕਾਨ ਖੋਲੀ ਮੈਂ ਸਾਹਮਣੇ ਇਹਦੇ ਨਾਲੋਂ ਚੰਗਾ ਸੀਜ਼ਨ ਇਹਨਾਂ ਵਾਸਤੇ ਹੋਰ ਕੋਈ ਨਹੀਂ ਇਹ ਇੱਕ ਮਿੰਟ ਹਾਂਜੀ ਹਾਂਜੀ ਸਾਹਮਣੇ ਤੱਕ ਦਾ ਗਾਇਬ ਹੋ ਗਿਆ ਤੁਹਾਨੂੰ ਕਿਹਨਾਂ ਦੇ ਕੋਪੀ ਨਹੀਂ ਡੀਸੀ ਸਾਹਿਬ ਤੇ ਇੱਥੇ ਹੀ ਸਨ ਡੀਸੀ ਸਾਹਿਬ ਗਾਇਬ ਨਹੀਂ ਹੋਏ ਪਰ ਡੀਸੀ ਸਾਹਿਬ ਦੀ ਜਿਹੜੀ ਇੱਕ ਅਥਾਰਟੀ ਹੁੰਦੀ ਉਹ ਗਾਇਬ ਸੀ ਜਿਸ ਅਥਾਰਟੀ ਨਾਲ ਡਿਪਟੀ ਕਮਿਸ਼ਨਰ ਆਰਡਰਸ ਕਰਦਾ ਹੁਣ ਡਿਪਟੀ ਕਮਿਸ਼ਨਰ 2 ਦਿਨ ਹੋ ਗਏ ਨੇ ਰੰਦਾਵਾ ਸਾਹਿਬ ਨੂੰ ਮੈਂਬਰ ਆਫ ਪਾਰਲੀਮੈਂਟ ਨੂੰ ਤੁਹਾਡੇ ਦਾਸ ਨੂੰ ਜਿਹੜਾ ਸੀਐਲਪੀ ਦਾ ਲੀਡਰ ਹੈ ਬਾਜਵਾ ਸਾਹਿਬ ਨੂੰ ਸਾਤਰਪੁਰ ਜਿੰਦਰ ਸਿੰਘ ਨੂੰ ਨਾਲ ਤੇ ਪਾੜਾ ਸਾਹਿਬ ਨੂੰ 2 ਦਿਨ ਹੋ ਗਏ ਨੇ ਇਹਨਾਂ ਦੇ ਕਹਿਣ ਤੇ ਸੈਕਟਰੀ ਨਹੀਂ ਅਜੇ ਦਫ਼ਤਰਾਂ ਚ ਵਹਰੇ ਤੇ ਕੀ ਪੰਜਾਬ ਦੇ ਲੋਕ ਆਸ ਉਮੀਦ ਕੋਈ ਕਰ ਸਕਦੇ ਐਂਡ ਅਨਫੋਰਚਨਟਲੀ ਦੂਜੇ ਪਾਸੇ ਵੇਖੋ ਇੱਕ ਇਹਨਾਂ ਦਾ ਜੈਤੋ ਦਾ ਐਮਐਲਏ ਜਿਹਨੇ ਸਟੇਜ ਤੋਂ ਗੱਲ ਕਹੀ ਹੈ ਕਿ ਮੈਂ ਜਿਹਨੂੰ ਐਲਾਨ ਕਰੂੰਗਾ ਬਾਕੀਆਂ ਨੂੰ ਬਹੁ ਫੜਫੜ ਦਸਤਨਾ ਚ ਬਾਹਰ ਛੁੱਟਾਂਗੇ ਤੇ ਅੱਜ ਹਰਪਾਲ ਚੀਮੇ ਦੀ ਲੀਡਰਸ਼ਿਪ ਦੇ ਥਲੇ ਪੰਜ ਚਾਰ ਬੰਦਿਆਂ ਦਾ ਵਫਤ ਸਾਢੇ 12 ਵਜੇ ਇਲੈਕਸ਼ਨ ਕਮਿਸ਼ਨ ਨੂੰ ਉੱਥੇ ਮਿਲ ਲਿਆ ਸੀ ਕਿ ਆਪੋਜੀਸ਼ਨ ਦੇ ਵਿੱਚੋਂ ਮਦਖਲਤ ਹੋ ਰਹੀ ਤੁਸੀਂ ਵੇਖੋ ਉਹਦਾ ਮਤਲਬ ਇਹ ਹੈ ਕਿ ਕਿਸੇ ਨੂੰ ਸੇਫਗਾਰਡ ਕਰਨ ਵਾਸਤੇ ਦੱਸਣ ਵਾਸਤੇ ਕਿ ਇੱਕ ਜਿਹੜਾ ਦਫਤਰ ਹੈ ਕੱਲ ਨੂੰ ਜਿਹਦੇ ਤੇ ਚਾਰਜਸ ਲੱਗਣੇ ਨੇ ਕਿ ਪੰਜਾਬ ਦੀਆਂ ਫਾਜ ਦੇ ਇਲੈਕਸ਼ਨਸ ਬਕਾਇਦਾ ਤੌਰ ਫਾਜ ਕੀਤੀਆਂ ਹੋਈਆਂ ਪੰਚਾਇਤੀਆਂ ਇਲੈਕਸ਼ਨਜ਼ ਨੂੰ ਕਿ ਇਹ ਆਪੋਜੀਸ਼ਨ ਨੇ ਜੋ ਚਾਰ ਲਾਣਾ ਅਸੀਂ ਗੱਲ ਕਹੀ ਹੈ ਕਿ ਅਸੀਂ ਤੇ ਵੇਖੋ ਜੀ ਆਪੋਜੀਸ਼ਨ ਧੱਕਾ ਕਰ ਕਦੀ ਆਪੋਜੀਸ਼ਨ ਵੀ ਧੱਕਾ ਕਰ ਸਕਦੀ ਆਈ ਤੇ ਫਰਿਆਦ ਲੈ ਕੇ ਆਇਆ ਕੋਈ ਫਰਿਆਦ ਸੁਣਨ ਵਾਲਾ ਬੰਦਾ ਹੈ ਨਹੀਂ ਸੋ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਨੀ ਹੈ ਕਿ ਤੁਹਾਡੇ ਸਾਹਮਣੇ ਹੈ ਇਹਨਾਂ ਨੇ ਜੋ ਜੋ ਕਿਹਾ ਹਮੇਸ਼ਾ ਫਰਾਡ ਕੀਤਾ ਝੂਠ ਬੋਲਿਆ ਜੇ ਪੰਚਾਇਤਾਂ ਜੇ ਕਰਨਗੇ ਤੇ ਅੱਗੇ ਮਿਸੀਪੈਲਟੀਆਂ ਤੇ ਕਾਰਪੋਰੇਸ਼ਨ ਕਿ ਤੁਸੀਂ ਆਸ ਉਮੀਦ ਇਹਨਾਂ ਤੋਂ ਕਰ ਸਕਦੇ ਸੋ ਸਾਨੂੰ ਕੋਈ ਆਸ ना उम्मीद भगवान ऐसी है ना इन्हों की जो बदलन पैन गए देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम और WhatsApp चैनल आरोप